ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Maan Dairy Farm YouTube channel ਤੇ। ਤੇ ਅੱਜ ਦੀ ਦੋਸਤੋ ਜੋ ਵੀਡੀਓ ਬਣਾ ਰਹੇ ਆ, ਪਿੰਡ ਦਿਉਣ ਤੇ ਜ਼ਿਲ੍ਹਾ ਦੋਸਤੋ ਨੂੰ ਬਠਿੰਡਾ ਪੈ ਜਾਂਦਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ, ਜਿਹੜੇ ਦੋਸਤ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਣਾ ਬੈਲ ਦਾ ਨਿਸ਼ਾਨ ਉਹ ਦੋਸਤੋ ਆਲ ਤੇ ਸੈੱਟ ਕਰ ਲਓ, ਤਾਂ ਕਿ ਤੁਹਾਡੇ ਕੋਲੇ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ। ਜੋ ਦੀ ਦੋਸਤੋ ਸਕਰੀਨ ਉੱਤੇ ਵੈੜ ਦੇਖ ਰਹੇ ਹੋ, ਇਹ ਦੋਸਤੋ ਬਾਈ ਜੀ ਦੀ ਵਿਕਾਊ ਫਾਰ ਸੇਲ ਆ। ਚੈੱਕ ਕਰੋ, ਮਾਰੋ ਨਿਗਾਹ ਵੈੜ ਨੂੰ, ਬਹੁਤ ਸੋਹਣੇ ਮੂੰਹ ਮੱਥੇ ਦੀ ਵੈੜ ਆ, ਕੱਦ ਵੀ ਬਹੁਤ ਜ਼ਿਆਦਾ ਉੱਚੇ ਲੰਮੇ ਕੱਦ ਦੀ ਦੋਸਤੋ, ਤੇ ਪ੍ਰਿੰਟ ਵੀ ਦੋਸਤੋ ਵੈੜ ਦਾ ਜਿਹੜਾ ਬਹੁਤ ਸੋਹਣਾ ਤੇ ਚਾਰ ਦੰਦ ਆ ਦੋਸਤੋ, ਤੇ ਅੱਠ ਤੋਂ ਦਸ ਦਿਨ ਦੀ ਬਾਈ ਕਹਿੰਦਾ ਜਿਵੇਂ ਕੱਚੀ ਆ। ਤੇ ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ ਤੇ ਬਾਈ ਨਾਲ ਕਨੈਕਟ ਕਰਕੇ ਤੁਸੀਂ ਇਸ ਵੈੜ ਨੂੰ ਦੋਸਤੋ ਵਿੱਚ ਵਿਜ਼ਿਟ ਕਰਕੇ ਖਰੀਦ ਸਕਦੇ ਆ। ਤੇ ਬਾਈ ਜੀ ਦਾ ਮੋਬਾਈਲ ਨੰਬਰ ਆ ਜਿਹੜਾ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ, ਚੈੱਕ ਕਰ ਸਕਦੇ ਆ, ਮਾਰੋ ਨਿਗਾਹ ਦੋਸਤੋ ਤੁਸੀਂ। ਬਹੁਤ ਸੋਹਣੇ ਉੱਚੇ ਲੰਮੇ ਕੱਦ ਦੀ ਆ, ਪ੍ਰਿੰਟ ਵੀ ਵੈੜ ਦਾ ਬਹੁਤ ਸੋਹਣਾ, ਮੂੰਹ ਮੱਥਾ ਵੀ ਬਹੁਤ ਸੋਹਣੇ ਮੱਥੇ ਮੂੰਹ ਮੱਥੇ ਦੀ ਆ ਦੋਸਤੋ। ਕਰੋ ਚੈੱਕ। ਤੇ ਵੀਡੀਓ ਦੇਖਣ ਲਈ ਦੋਸਤੋ ਸਾਰੇ ਦੋਸਤਾਂ ਦਾ ਧੰਨਵਾਦ।